ਡਰਾਈਵਰੀ ਨਹੀਂ ਕਰਦਾ ਸੀ, ਪਿਓ ਨਸ਼ੇ ਕਰਦਾ ਸੀ, ਅਸੀਂ ਤਾਂ ਕਰਕੇ ਛੱਡਿਆ।
ਨਹੀਂ, ਦੋ ਭੈਣ ਭਰਾ, ਇਹ ਕੁਮਾਰੇ ਸੀ ਜੀ, ਛੋਟੀ ਭੈਣ ਆ ਇੱਕ। ਨਹੀਂ ਜੀ, ਸਾਡੇ ਕੋਲ।
ਮਾਂ, ਤੁਸੀਂ ਇੱਧਰ ਦੇਖ ਕੇ ਬੋਲੋ, ਇੱਧਰ ਦੇਖੋ ਤੁਸੀਂ ਸਾਹਮਣੇ।
ਹਾਂਜੀ, ਅਲੱਗ, ਹਾਂਜੀ।
ਇੱਕ ਅਹ, ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਹੀ ਰਹਿੰਦੀ ਸੀ?
ਨਹੀਂ ਜੀ।
ਉਹ ਇਹਦੇ ਨਾਲ ਹੀ ਰਹਿੰਦੀ ਸੀ?
ਹਾਂਜੀ ਹਾਂਜੀ।
ਮਤਲਬ ਇਹ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ।
ਉਹ ਦਾਦੀ ਮਰ ਗਈ ਜਿਹੜੀ, ਉਹਦੇ ਨਾਲ ਰਹਿੰਦੀ।
ਆਹ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸੀ ਜੀ।
ਤੇਰਾਂ ਤੇਰਾਂ ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ, ਤੁਸੀਂ ਕਿਹਾ ਵੀ ਤੇਰਾਂ ਸਾਲ ਤੋਂ ਅਲੱਗ ਹੋ ਗਿਆ ਮੁੰਡਾ, ਤੁਸੀਂ
ਮਤਲਬ ਤੁਸੀਂ ਹੁਣ
ਹਾਂਜੀ ਹਾਂਜੀ।
ਤੇਰਾਂ ਸਾਲ, ਉਦੋਂ ਤੇਰਾਂ ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ?
ਹਾਂਜੀ, ਨਾਨਕੀ ਆਉਂਦਾ ਸੀ ਮੇਰੇ ਕੋਲੇ, ਦਸ ਦਸ ਦਿਨ ਲੱਗ ਜਾਂਦਾ ਸੀ ਜੀ, ਰਹਿੰਦਾ ਸੀ, ਆਉਂਦਾ ਜੀ।
ਕੁੜੀਆਂ ਵੀ ਲਾਉਂਦੀਆਂ ਸੀ?
ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ।
ਛੋਟੀ ਨਹੀਂ ਆਉਂਦੀ?
ਨਹੀਂ ਜੀ, ਛੋਟੀ ਨਹੀਂ, ਕੁੜੀ ਨਹੀਂ ਆਈ ਵੀਰੇ, ਐਵੇਂ
ਤੁਸੀਂ ਉਹਨਾਂ ਨਾਲ
ਤੇ ਪਰ ਪਿੰਡ
ਮੈਂ ਤੈਨੂੰ।
ਸੰਪਰਕ,
ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਹੀ ਨਹੀਂ ਰਿਹਾ ਉਸ।
ਹੈਗਾ ਜੀ, ਜਦੋਂ ਮਰਜ਼ੀ ਫੋਨਾਂ ਤੇ ਵੇਖ ਲਓ ਤੁਸੀਂ।
ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ, ਵੱਡੀ ਆਉਂਦੀ ਰਹੀ ਹੈ?
ਛੋਟੀ ਨੇ ਆਪਾਂ ਐਵੇਂ ਗੱਪ ਨਹੀਂ ਮਾਰਦੇ, ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ, ਛੋਟੀ ਉਹਨਾਂ ਦੇ ਪ੍ਰੈਸ਼ਰ 'ਚ ਹੈ ਜੀ, ਵੱਡੀ ਆਪਦੇ ਸਹੁਰੀ ਹੈ।
ਅੱਛਾ ਅੱਛਾ, ਜਿਹੜੀ ਇੱਕ ਉਹਦੀ ਭੂਆ ਹੈ, ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਹੈ, ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਹੈ?
ਹਾਂਜੀ। ਨਹੀਂ ਜੀ।
ਕੋਈ ਨਹੀਂ ਰਹਿੰਦਾ।
ਨਹੀਂ ਜੀ।
ਬਸ ਠੀਕ ਹੈ, ਹੁਣ ਕੀ ਮੰਗ ਹੈ ਸਰਕਾਰ ਤੋਂ?
ਹੁਣ ਤੁਸੀਂ ਕੀ ਕੀ ਜੇ ਲਾਸਟ ਦੱਸ ਦਿਓ ਵੀਰੇ, ਕਰਨ ਕੀ ਆਏ ਹੋ, ਲਾਸਟ ਕੀ ਕਰ ਰਹੇ ਹੋ?
ਕੀ
ਹੁਣ ਅਸੀਂ ਮੂੰਹ ਵੇਖਣ ਆਏ ਸੀ ਜੀ ਮੁੰਡੇ ਦਾ।
ਅਸੀਂ ਮੂੰਹ ਵੇਖਣ ਆਏ ਆ ਮੁੰਡੇ ਦਾ, ਬਾਕੀ ਉਹਦੀ ਲਾਸ਼ ਨਾ ਉਹ ਹੋਵੇ, ਉਹਨੂੰ ਸ਼ਹੀਦੀ ਉਹ ਦਿੱਤਾ ਜਾਵੇ, ਉਹਦਾ ਸੰਸਕਾਰ ਹੋਵੇ।
ਅੱਛਾ,
ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਹੈ ਜੀ, ਉਹਦਾ ਸਮਰਥਨ ਕਰਦੇ ਹੋਗੇ?
ਪਰ ਪਰ ਕਿਸਾਨ
ਨਾ, ਅਸੀਂ ਕੋਈ ਮੰਗ ਨਹੀਂ ਕਰਦੇ, ਪੈਸੇ ਨਾ ਸਾਡੇ
ਨਹੀਂ ਜੀ, ਆਪਾਂ ਕੋਈ ਜਥੇਬੰਦੀ ਨਾਲ ਹੈ ਨਹੀਂ ਜੀ ਐਵੇਂ। ਨਹੀਂ, ਅਸੀਂ ਕਿਸੇ ਨਾਲ ਨਹੀਂ।
ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਬੇਟੇ ਨੇ ਗਲਤੀ ਕਰੀ ਹੈ ਉੱਥੇ ਜਾ ਕੇ?
ਬਰਾਬਰ ਤੋਲਣ, ਨਾ ਸਾਡਾ ਮੁੰਡਾ ਮੁੜੇ।
ਨਹੀਂ ਜੀ, ਕੋਈ ਗਲਤੀ ਨਹੀਂ ਕਰੀ।
ਨਹੀਂ, ਤੁਹਾਨੂੰ ਲੱਗਦਾ ਕਿ ਜਦੋਂ ਤੁਸੀਂ
ਨਹੀਂ ਜੀ, ਮੈਂ ਤਾਂ ਕਹਿੰਦੀ ਹਾਂ ਵੀ ਜਾਂਦਾ ਹੀ ਨਾ, ਹੋਰ ਮਾਵਾਂ ਦੇ ਪੁੱਤ ਵੀ ਮੁੜੇ ਆਉਣ ਜਿਹੜੇ ਗਏ ਆ।
ਅੱਛਾ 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 ਦੂਜੀ ਸ਼ਾਦੀ ਤੋਂ ਤੁਹਾਡੇ ਕਿੰਨੇ ਬੱਚੇ ਨੇ?
ਮੇਰਾ ਤਾਂ ਵਿਚਾਰਾ ਜਾਨ ਗਮਾ ਬੈਠਾ। ਦੋ ਜੀ।
ਦੋ
ਹਾਂਜੀ।
ਤੇ ਤੁਹਾਡੇ ਉਹ ਹਸਬੰਡ
ਲੜਕੇ ਲੜਕੀ?
ਹਾਂ, ਦੋ ਗੁੜੀਆ ਜੀ।
ਕੁੜੀਆਂ ਜੀ।
ਦੋ ਕੁੜੀਆਂ। ਉਹ ਹਸਬੰਡ ਨਾਲ ਆਏ ਨੇ ਅੱਜ ਤੁਹਾਡੇ?
ਨਹੀਂ ਜੀ,
ਨਹੀਂ ਜੀ, ਉਹ ਤਾਂ ਅਗਲੇ ਕਿਉਂ ਆਉਂਦੇ ਨੇਗੇ?
ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ, ਜਦੋਂ ਤੁਸੀਂ ਉਹਨਾਂ ਨੂੰ ਦੱਸ ਵੀ ਆਏ ਹੋ?
ਜਦੋਂ ਗੱਲ
ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਦੀ, ਨਾ ਉਹ ਵੜਨ ਦੇਣ, ਨਾ ਉਹ ਆਉਣ ਇਹਨਾਂ ਦੇ।
ਮੈਂ ਕਰੀ ਨਹੀਂ ਇਹਨਾਂ ਦੀ ਗੱਲ।
ਬੇਬੇ ਬੋਲੀ
ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀ ਜੀ, ਉਹਨਾਂ ਦੇ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ।
ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਸਹੁਰੀ ਰਹਿੰਦੇ ਹੋ ਇਹਨਾਂ ਦੇ?
ਨਹੀਂ ਜੀ, ਇਹ ਇਹ ਮੈਨੂੰ ਲੈ ਕੇ ਆਏ ਸੀ ਕੱਲ ਜਦੋਂ ਪਤਾ
ਨਹੀਂ ਜੀ, ਮੈਂ ਆਪਦੇ ਪਿੰਡ ਰਹਿੰਦੀ ਹਾਂ, ਮੇਰੀ ਧੀ ਹੈ,
ਨਹੀਂ, ਮੈਂ ਕਿਹਾ ਤੁਸੀਂ ਦੱਸ ਰਹੇ ਹੋ ਵੀ ਤੁਹਾਨੂੰ ਇੰਨਾ ਪਤਾ ਇਹਨਾਂ ਦੇ ਬਾਰੇ, ਮੈਂ ਕਿਹਾ
ਲੱਗ ਗਿਆ।
ਮੈਂ ਮੇਰੀ ਧੀ ਹੈ, ਮੈਂ ਉਹ ਕੀਤੀ ਹੈ, ਮੈਂ ਵੀ ਸਿਰੋਂ ਨੰਗੀ ਸੀ, ਮੇਰੇ ਕੋਲੇ ਕੋਈ ਉਹ ਨਹੀਂ ਸੀ, ਮੈਂ ਕੇਸ ਝਗੜਿਆ, ਇਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ, ਇਹ ਤਰੀਕ ਤੇ ਨਹੀਂ ਸੀ ਜਾਂਦੇ। ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਕਿਉਂ ਖੱਜਲ ਖਵਾਰ ਹੋਈ ਹੈ, ਕੁੜੀ ਨੂੰ ਵਿਆਹ ਦੇ।
ਸ਼ੁਭਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਹੈ ਜਾਂ ਪੰਚਾਇਤੀ ਤਲਾਕ ਹੋਇਆ ਹੈ ਜਾਂ ਕੋਰਟ ਦੇ ਵਿੱਚ ਹੋਇਆ?
ਉਹਦੇ ਨਾਲ ਤਾਂ ਕੁਛ ਨਹੀਂ ਕੀਤਾ ਜੀ, ਉਹਦਾ ਤਰੀਕ ਤੇ ਨਹੀਂ ਗਿਆ।
ਨਹੀਂ,
ਮਾਤਾ,
ਮਾਤਾ ਜੀ, ਤੁਸੀਂ ਜ਼ਿਆਦਾ ਬੋਲਦੇ ਹੋ, ਪੁੱਛਣਾ ਸੀ ਇਹਨਾਂ ਦਾ ਕੋਈ।
ਉਹਨਾਂ ਨੇ ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ, ਜੱਜ ਨੇ ਇੱਕ ਤਰਫਾ ਕਰਤਾ, ਉਹ ਤਰੀਕਾਂ ਤੇ ਨਹੀਂ ਗਏ ਜੀ।
ਅੱਛਾ,
ਉਹ ਕਹਿੰਦੇ ਵੀ ਸਾਡੇ ਕਿੰਨਿਓ ਵੀ ਇਹਨੂੰ ਤੁਸੀਂ ਇਹਨਾਂ ਨੂੰ ਕਹਿ।
ਤਲਾਕ ਹੀ ਸਮਝਿਆ ਜਾਂਦਾ ਜੀ।
ਹਾਂ ਵੀਰੇ।
ਮਤਲਬ ਕੋਰਟ ਨੇ ਤੁਹਾਡੇ ਫੇਵਰ ਦੇ ਵਿੱਚ ਐਕਸ ਪਾਰਟੀ ਡਾਈਵੋਰਸ ਦਿੱਤਾ, ਉਸ ਤੋਂ ਬਾਅਦ ਤੁਸੀਂ ਕਾਨੂੰਨੀ ਤੌਰ ਤੇ ਵਿਆਹ ਦੂਜੇ ਪਾਸੇ ਕਰਵਾ ਲਿਆ।
ਹਾਂ ਹਾਂ ਵੀਰੇ, ਹਾਂ ਵੀਰੇ। ਹਾਂ, ਕਰਵਾ ਲਿਆ, ਉਹਨਾਂ ਨੇ ਕਿਹਾ ਸੀ।
ਧੰਨਵਾਦ ਜੀ, ਕਰ ਲਓ।
ਓਕੇ ਜੀ।
ਪਰ ਬੱਚੇ ਬਲੈਕ ਦਾ ਕੰਮ ਕਰਦੇ ਸੀ, ਮੈਂ ਇਕੱਲੀ ਬੁੜੀ ਸੀ, ਮੈਂ ਆਪਦੀ ਧੀ ਨੂੰ ਛਡਾ ਨਹੀਂ ਸੀ ਸਕਦੀ ਪੁਲਿਸ ਚੋਂ ਜੇ ਫੜੀ ਜਾ ਸਕਦੀ। ਪਰ ਇਹਨਾਂ ਨੇ ਇਹ ਆਪਦੇ ਉਸ ਤੇ ਉਹ ਕਰਨ, ਅਸੀਂ ਆਪਦੀ ਕੁੜੀ ਲੈ ਗਏ, ਸਾਨੂੰ ਕੀ ਵੀ ਕਿਵੇਂ ਕਰੀ ਜਾਓ ਤੁਸੀਂ।
ਤੁਸੀਂ ਤੁਸੀਂ ਕੀ ਲੱਗਦੇ ਹੋ?
ਮੈਂ ਮੈਂ ਇਹਦੀ ਮਾਂ ਜੀ ਕੁੜੀ ਦੀ। ਹਾਂਜੀ, ਨਾਨੀ।
ਨਾਨੀ ਲੱਗਦੇ ਹੋ?
ਹਾਂਜੀ, ਮੇਰੇ ਕੋਲੇ ਜਾਂਦਾ ਸੀ, ਮਿਲਦਾ ਸੀ, ਇੱਕ ਵਾਰੀ ਰੁੱਸ ਕੇ ਦਸ ਦਿਨ ਲਾ ਕੇ ਵੀ ਆਇਆ, ਫਿਰ ਜਸਵੀਰ ਸਿੰਘ ਉਹਨੂੰ ਲੈ ਕੇ ਆਏ ਮਨਾ ਕੇ ਉੱਥੋਂ।
ਹਸਪਤਾਲ ਆਏ ਹੋ, ਕੀ
ਅਸੀਂ ਉਹਦੀ ਮ- ਮੂੰਹ ਵੇਖਣ ਆਏ ਆ ਆਪਦੇ ਦੋਹਤੇ ਦਾ।
ਇੰਨੇ ਲੇਟ ਕਿਵੇਂ ਹੋ ਗਈ ਸਵੇਰੇ ਆਏ?
ਲੇਟ ਤਾਂ ਫਿਰ ਸਵੇਰੇ ਜੀ ਸਾਡੇ ਕੋਲ ਕੋਈ ਸਾਧਨ ਨਹੀਂ, ਅਸੀਂ ਤਾਂ ਬੁੜੀਆਂ ਆਈਆਂ।
ਅੱਛਾ, ਓਕੇ। ਤੇ ਤੁਸੀਂ ਦੋਨੋਂ ਇਕੱਲੇ ਹੀ ਆਏ ਹੋ ਹੁਣ
ਹਾਂਜੀ।
ਹਾਂਜੀ।
ਇੰਨੀ ਦੂਰੋਂ?
ਫਿਰ ਬ- ਕੋਈ ਬ- ਬੰਦਾ ਹੈ ਨਹੀਂ। ਮੇਰੇ ਇੱਕ ਪੁੱਤ ਹੈ, ਉਹ ਵਿਚਾਰਾ ਜਮਾਂ ਲੂਣਾ, ਹੱਥ ਕੱਟਿਆ ਹੋਇਆ ਉਹਦਾ,
ਕੈਂਸਰ ਦਾ ਮਰੀਜ਼।
ਤੇ ਤੇ ਤੁਸੀਂ ਅੱਜ ਪਟਿਆਲੇ ਰਹਿਣਾ ਹੈ ਜਾਂ ਤੁਸੀਂ ਵਾਪਸ ਜਾਓਗੇ?
ਕੈਂਸਰ ਦਾ ਮਰੀਜ਼ ਹੈ, ਉਹਨੂੰ ਮੈਂ ਦੇਖਾਂਗੇ ਜੀ ਜਿਵੇਂ।
ਅੱਛਾ, ਦੇਖਾਂਗੇ ਜੀ ਜਿਉਂ ਟਾਈਮ ਲੱਗਿਆ।
ਅੱਛਾ, ਤੇ ਹੁਣ ਤੁਸੀਂ ਮਤਲਬ ਅ, ਪ੍ਰਸ਼ਾਸਨ ਤੱਕ ਪਹੁੰਚ ਕੀਤੀ ਹੈ ਵੀ ਤੁਹਾਨੂੰ ਸ਼ੁਭ ਕਰਨ ਦੇ ਅ, ਦੀ ਦੇਹ ਦੇ ਦਰਸ਼ਨ ਕਰਵਾਏ ਜਾਣ?
ਹਾਂਜੀ।
ਗੱਲਬਾਤ ਹੋਈ ਹੈ ਪ੍ਰਸ਼ਾਸਨ?
ਕਿਹਨੇ ਕਿਹਾ ਤੁਹਾਨੂੰ?
ਅਸੀਂ ਆਪ ਹੀ ਆਏ ਹਾਂ ਜੀ ਕਰਨੇ। ਅਸੀਂ ਜਦੋਂ ਸਾ- ਖੁਦ ਮਾਂ ਨੂੰ ਨਹੀਂ ਦਰਸ਼ਨ ਕਰਨ ਦੇਣਗੇ।
ਅਸੀਂ ਆਪ ਆਏ ਹਾਂ ਜੀ, ਸਾਨੂੰ ਕਿਸੇ ਨੇ ਨਹੀਂ ਕਿਹਾ।
ਨਹੀਂ ਨਹੀਂ ਨਹੀਂ, ਕਿਸੇ ਨੇ ਤੁਹਾਡੀ ਤੁਹਾਡੀ
ਹਾਂ, ਵੀ ਜਿਹਨੇ ਨੌ ਮਹੀਨੇ ਪੇਟ 'ਚ ਰੱਖਿਆ।
ਨਹੀਂ ਜੀ, ਕਿਸੇ ਨੇ ਨਹੀਂ ਕਿਹਾ।
ਤੁਹਾਡੀ ਸਹਾਇਤਾ ਕੀਤੀ ਹੈ ਇੱਥੇ ਕਿਸੇ ਨੇ ਤੁਹਾਨੂੰ ਵੀ?
ਹਜੇ ਕਿਸੇ ਨੇ ਨਹੀਂ, ਹਜੇ ਕਿਸੇ ਨੇ ਨਹੀਂ।
ਨਾ, ਸਾਡੀ ਕੋਈ।
ਬਸ ਠੀਕ ਹੈ ਜੀ, ਠੀਕ ਹੈ ਮਾਤਾ।